ਕਰੋ ਕਰੋ ਕੰਮ।
ਢਿੱਡ ਢਿੱਡ ਚਿੱਬਾ ਹੋ ਗਿਆ ਤੇਰਾ ਢਿੱਡ ਓਏ।
ਤੁਹਾਨੂੰ।
ਆ ਦੇਖੀ ਢਿੱਡ ਦੇਖੀ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਹਾਂ। ਸੋ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਧੁੱਪ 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 ਖਾਸੀ।
ਕੀ ਆ?
ਇਹ ਇਹ ਮੇਰਾ ਉਹ ਆ ਤਕੀਆ ਕਲਾਮ, ਤਕੀਆ ਕਲਾਮ।
ਤਕੀਆ ਕਲਾਮ ਇਹਦਾ।
ਸੋ ਧੁੱਪ ਵਾਹਵਾ ਹੋ ਗਈ ਆ, ਅਸੀਂ ਚੱਲੇ ਹੁਣ ਗੇੜਾ ਕੱਢਣ। ਪਹਿਲਾਂ ਅਸੀਂ ਜਾਂਦੇ ਆ ਗੁਆਂਢੀ ਘਰੇ, ਡਾਕਟਰ ਮਨਾ ਕਰਕੇ ਆਉਂਦੇ ਬੂਟਿਆਂ ਦਾ,
ਬੂਟੇ ਦੇਖ ਕੇ ਆਉਣੇ ਉਹਨਾਂ ਦੇ ਕਿਵੇਂ ਆ।
ਬੂਟੇ ਬੂਟੇ ਦੇ ਕੇ ਆਉਂਦੇ ਉਹਨਾਂ ਦੇ ਕਿਵੇਂ ਆ। ਪਹਿਲਾਂ ਜਾਂਦੇ ਆ ਉਧਰ, ਫਿਰ ਮੰਮੀ ਹੁਣੀ ਪਕਾਉਣਗੇ ਰੋਟੀਆਂ। ਤੇ ਆਪਣੇ ਸ਼ਸਤਰ ਸ਼ੁਸਤਰ ਬਾਹਰ ਨਹੀਂ ਕੱਢੇ,
ਕੱਢ ਦਿੰਦੇ ਹੁਣ। ਉਹ ਪੋਚਾ ਲਾਉਂਦੀ, ਮੈਂ ਕਿਹਾ ਪੋਚਾ ਲਾ ਲਓ, ਫਿਰ ਕੱਢ ਦਵਾਂ।
ਅਸਤਰ ਸ਼ਸਤਰ ਤੇ ਅਸਤਰ ਸ਼ਸਤਰ।
ਅਸਤਰ ਸਸਤਰ।
ਸੋ ਅਸੀਂ ਫਿਰ ਜਾਵਾਂਗੇ ਖੇਤ ਗੇੜਾ ਮਾਰਨ, ਮਿਲਦੇ ਆਂ ਅੱਗੇ ਚੱਲ ਕੇ। ਬੂਟਾ ਪੱਟਣ ਲੱਗੇ ਤੁਹਾਡਾ।
ਮਿਰਚਾਂ ਲੱਗੀਆਂ, ਕਹਿੰਦਾ ਆਪਾਂ ਬੂਟਾ ਪੱਟ ਕੇ ਉੱਧਰ ਲਾ ਲੈਂਦੇ।
ਨਹੀਂ, ਇਹਨਾਂ ਨੂੰ ਦਿੱਤੀਆਂ, ਇਹਨਾਂ ਦੇ ਲੱਗੀਆਂ ਵਾ।
ਉਹ ਸਾਡੇ ਦੂਜੀਆਂ ਨਾ ਕਿ ਜਾਮ ਦੂਜੀਆਂ।
ਇਹਨਾਂ ਦੇ ਦੂਜੀਆਂ ਉਹ ਉੱਪਰ ਜੋ ਲਾਲ ਜਿਹੀ ਲੱਗਦੀ ਨਾ ਉੱਪਰ ਨੂੰ, ਉਹ ਵਾਲੀ ਆ ਹਨਾ, ਉਹ ਆ।
ਉਹ ਸਾਡੇ ਬਾਹਰ ਦੀਆਂ ਮਿਰਚਾਂ, ਬਾਹਰਲੀਆਂ ਉਹ ਇੱਧਰਲੀ, ਉਹ ਇੱਧਰਲੀਆਂ ਨਹੀਂ ਆ।
ਤੇ ਦੂਜੀਆਂ ਲਿਆਈ ਸੀ ਮੰਮੀ ਇੱਥੇ, ਇਹਨਾਂ ਦੇ ਉੱਗੇ ਹੋਏ ਸੀ ਦੋ, ਮੈਂ ਲੈ ਗਈ ਬਲਜੀਤ ਕੋਲੋਂ।
ਦੂਜੀਆਂ ਲਈ ਸੀ ਮੈਂ।
ਮੈਂ ਕਿਹਾ ਦੋ ਮੈਂ ਲੈ ਜਾਨੀ ਆ।
ਸਾਡੇ ਵਧੇ ਨਹੀਂ ਬੂਟੇ, ਉਹ ਤੁਹਾਡੇ ਖੁੱਲੇ ਥਾਂ ਦੇ ਬਾ ਵੱਧ ਗਏ ਆ।
ਪਹਿਲਾਂ ਅਸੀਂ ਉੱਥੇ ਲਾਏ ਹੋਏ ਸੀ ਗਮਲੇ 'ਚ।
ਤੁਸੀਂ ਵੀ ਮਾਮੀ, ਤੁਸੀਂ ਵੀ ਨਹੀਂ ਟੋਆ
ਹੈ ਤਾਂ ਗਮਲੇ ਜਾਮੀ।
ਨਹੀਂ, ਪਹਿਲਾਂ ਗਮਲੇ 'ਚ ਸੀ ਬਾਹਰ।
ਪੱਟ ਕੇ ਖੁੱਲੇ ਥਾਂ ਤੇ ਲਾਓ। ਇੱਥੇ ਟੋਆ ਪੱਟ ਕੇ ਇੱਥੇ ਲਾ ਲਓ, ਖੁੱਲੇ ਥਾਂ ਤੇ ਲਾਓ ਫੇਰ
ਕਹਿੰਦਾ ਟੋਆ ਪੱਟ ਕੇ ਖੁੱਲੇ ਥਾਂ ਤੇ ਲਾਓ।
ਇਹਨਾਂ ਨੇ ਝੋਲੇ ਜਿਹਾ ਚਲਾਏ ਆ, ਹੁਣ ਝੋਲੇ ਜਿਹਾ ਚਲਾਤੇ।
ਹੋਣਗੇ।
ਉਹ ਇਧਰ ਅਮਰੂਦ ਵੀ ਲੱਗੇ ਹੋਏ ਆ।
ਹੂੰ
ਆਹੋ,
ਕਿੱਥੇ
ਆ ਲੈ ਕਰ ਗੱਲ, ਛੋਟੇ ਬੂਟੇ ਨੂੰ ਅਮਰੂਦ ਹੀ ਅਮਰੂਦ ਲੱਗੇ ਹੋਏ ਇਹਦੇ।
ਸਾਡੇ ਜੀ ਤਾਂ ਵੱਡੇ ਵ- ਵੱਡੇ ਹੋਏ ਨਹੀਂ ਕਿ ਖਾ ਲੈ ਤੋੜ ਕੇ।
ਬੂਟੇ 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 ਛੋਟੇ ਆ, ਬੂਟਾ ਛੋਟਾ ਨਾ ਥੋੜਾ ਵੱਡਾ।
ਖਾ ਲੈ।
ਨਹੀਂ ਨਹੀਂ, ਬੜੇ ਬੜੇ ਹੋਏ ਹੋਏ ਸੀ ਨਾ।
ਹਾਂ, ਇਹ ਇੰਨਾ ਕੁ ਹੁੰਦੇ ਆ, ਤੋੜ ਕੇ ਖਾ ਲੈਂਦੇ ਆ। ਇੰਨਾ ਕੁ ਹੁੰਦਾ, ਤੋੜ ਕੇ ਖਾ ਲੈਂਦੇ ਆ।
ਹਾਂ,
ਦੋ ਕੁ ਟੁਕੜੇ ਮਾਰਨੇ ਕਰ ਦੇਣਾ, ਚੀਰ ਕੇ ਖਾ ਲੈਂਦੇ ਹੋਣੇ ਕਿ ਨਹੀਂ? ਨੂਨ ਲਾ ਕੇ, ਨੂਨ ਲਾ ਕੇ।
ਬਣ ਤਾਂ ਵਾਹਵਾ ਗਏ ਆ, ਹੈ ਤਾਂ ਬਥੇਰੇ ਆ।
ਮੋਟੇ ਹੋ ਗਏ ਫੇਰ ਹੀ ਆ।
ਮੈਂ ਹੱਸਦੀ ਆ, ਮੈਂ ਕਿਹਾ ਡੈਡੀ ਨੇ ਉਦੋਂ ਦੇ ਕਿ ਤੋੜ ਕੇ ਖਾ ਲੈ।
ਆਹ ਹਾਲੇ ਤੋੜ ਕੇ ਆਹ ਹੀ ਆਹ ਹੀ ਪਹਿਲਾਂ ਲੱਗੇ, ਇਹੀ ਆ ਮੋਟੇ ਤੇ ਤੇਨੀ।
ਕਹਿੰਦਾ ਕਹਿੰਦਾ ਏਡੇ ਏਡੇ ਹੁੰਦੇ ਆ, ਤੋੜ ਕੇ ਖਾ ਲੈਂਦੇ ਆ।
ਹੂੰ।
ਹੱਸਣ ਡਿਆ ਹੋਇਆ।
ਕੱਲ ਮੈਂ ਹਰਮੀਤ ਕੇ ਲਿਆਈ ਸੀ ਦੋ, ਪਰਸੋਂ ਬਾਪੂ ਨੂੰ ਛੱਡਣ ਗਏ, ਪੱਕੇ ਹੋਏ।
ਉਹ ਲੈ ਤੇਰੇ ਭਾਬੀ ਨੇ ਇਹਨੂੰ ਹਲਾਵਾਂ ਦੇ ਕਿਹਾ ਆਪਣਾ ਸੀ ਵੇਲ।
ਹਾਂ, ਆ ਲੈ।
ਕਿਹੜੀ?
ਆਹਾ, ਆਪਣੇ ਨਾਲ ਦੀ।
ਅੱਛਾ,
ਇਹ ਬੂਟਾ।
ਬੁੱਟਾ ਕੀ ਹੋਇਆ, ਗਾਂ ਜੜਾ ਲੱਗ ਜਾਂਦੀ, ਗਾਂ ਦੀ ਗੱਲ ਲੰਮਾ ਹੀ ਹੋਈ ਜਾਂਦਾ, ਤਾਂ
ਇਹ ਤਾਂ ਤਾਂ ਦੀ ਤਾਂ ਜਾਊਗੀ।
ਅੱਛਾ,
ਨੂੰ ਤਾਂ ਹੁੰਦਾ ਨਹੀਂ।
ਆਹ ਤੁਲਸੀ ਦੇ ਵੀ ਉੱਗੇ ਹੋਏ ਸਾਰੇ।
ਉਹਨੇ ਸਰੋਂ ਨੇ ਲਿਆਣ ਕੇ ਲਾਏ ਸੀ, ਗੋਪੀ ਨੇ ਪਾਣੀ ਪਾ ਪਾ ਸਾਡੇ ਸਾਰੇ ਖਿਲਾਰਤੇ ਹੋਣੇ।
ਉੱਗੇ ਨਾ।
ਮੈਨੂੰ ਲੱਗਦਾ ਕੋਈ ਵੀ ਨਹੀਂ ਉੱਗਿਆ, ਕੋਈ ਵੀ ਨਹੀਂ ਉੱਗਿਆ।
ਉਹ ਇੱਥੋਂ ਪੱਟ ਕੇ ਲਾ ਦਿਓ। ਉਹ ਸਾਰੇ ਹੱਸਦੇ ਨੇ।
ਇਹ ਤਾਂ ਦੇਖ, ਫੱਟੀਆਂ ਦੀ ਲਾ ਰੱਖੀ, ਮੂੰਹ ਕਰਕੇ ਉਹਨੂੰ ਫੱਟੀ ਦੀ ਬਣਾ ਰੱਖਿਆ।
ਉਹ ਟੁੱਟ ਗਈ ਹੋਣੀ ਆ ਫੱਟੀ ਤੇ।
ਤੁਲਸੀ ਦੇ ਦਾਵੇ ਇਹ 'ਚ ਵੀ ਉੱਗੇ ਹੋਏ ਵਾਧੂ।
ਹੋਰ ਕੋਈ ਵੀ ਚੀਜ਼ ਵੇਸਟ ਨਹੀਂ ਕਰਨ ਦਿੰਦੀ
ਤੁਲਸੀ ਦੇ
ਆਵੇ ਆਵੇ ਤੁਲਸੀ ਦੇ
ਭਾਬੀ, ਦੇਖ ਤੂੰ।
ਉਹ ਪਰਲੇ ਕੀ ਟਾਲੀ
ਹੂੰ
ਉਹ ਫੱਟੀ
ਗਈਆਂ।
ਉਹ ਤਾਂ
ਟੁੱਟੀ ਹੋਈ ਸੀ, ਉਹ ਚ ਪਾ
ਹਾਂ,
ਉੱਥੇ ਵੀ ਛੱਤੀ ਤੇ ਉਹ।
ਕੇ ਮਿੱਟੀ ਦੇਖ ਲਾ, ਉਹ ਗਮਲਾ ਬਣਾਤਾ।
ਅੱਛਾ ਅੱਛਾ, ਉਹ ਜਿਹੜੇ ਉਹਨਾਂ ਦੇ ਸੀ ਬਾਹਰ ਇੱਧਰ ਔਰ ਰਸੋਈ ਚ ਗਮਲੇ ਰੱਖੇ।
ਸਟਾਈਲ ਸਟਾਈਲ ਟੈਕਨੋਲੋਜੀ ਆ,
ਟੈਕ ਟੈਕਨੋਲੋਜੀ ਆ, ਇਦਾਂ ਦੀ ਟੈਕਨੋਲੋਜੀ ਭਾਬੀ ਤੋਂ
ਟੈਕਨੋਲੋਜੀ ਆ।
ਚੱਲੀਏ,
ਸਿੱਖਣੀ ਪਊਗੀ।
ਚਲੋ ਆ ਜਾਓ ਘਰੇ।
ਰੋਟੀਆਂ ਪਕਾਈਏ, ਖਾਈਏ, ਭੁੱਖ ਲੱਗ ਗਈ।
ਕਿੱਦਾਂ ਬਾਈ ਦਾ
ਬਾਪੂ ਨੂੰ ਕੰਮ ਕਰਨਾ ਪਿਆ। ਵੇਖੋ ਵੇਖੋ ਇਧਰ ਮੁੰਡੇ ਦੇ ਪਜਾਮੀ ਪਾਉਂਦਾ ਵੇਖੀ।
ਜੇ ਬਾਈ ਉਹ, ਸਹੀ।
ਸਹੀ ਆ, ਸਹੀ ਆ, ਸਹੀ ਆ।
ਹਾਂ, ਸਹੀ ਹੈ ਕਿ
ਹਾਂ
ਹੂੰ।
ਨਹੀਂ ਯਾਰ?
ਹਾਂ, ਏਦਾਂ ਹੀ ਪਾਉਣੀ ਆ।
ਸਹੀ ਆ, ਸਹੀ ਆ, ਸਹੀ ਆ। ਆ ਇੱਧਰ
ਆ ਪਿੱਛੇ ਆ ਗਏ। ਅੱਛਾ, ਠੀਕ ਹੈ।
ਮੁੰਡਾ ਵੀ ਦੇਖਦਾ ਮੇਰੇ ਪਜਾਮੀ ਨਹੀਂ ਪਾਉਣੀ ਹੁੰਦੀ।
ਅੱਜ ਮੈਂ ਸਾਹਮਣੇ ਤੈਨੂੰ, ਤੂੰ ਦੇਖੀ ਫਾਟੇ ਚੱਕ ਦਿੰਦਾ, ਦੇਖੀ ਫਾਟੇ ਚੱਕ ਦਾਂਗੇ ਆਪਾਂ।
ਹਾਂ ਚੱਲ ਅੱਜ ਇਹਨੇ ਸਾਂਭਣਾ ਚੰਗਾ ਹੈ। ਹੈ ਸਰ, ਅੱਜ ਇਹਨੇ ਸਾਂਭਣਾ, ਇਹਦੇ ਜੁੰਮੇ ਆ ਮੁੰਡਾ। ਇਹ ਵੀ ਪਹੁੰਚਾ ਲਾਇਆ ਲਈ, ਇਹਨੇ ਦੂਜਾ ਪਹੁੰਚਾ ਲਾ ਲੈਣਾ, ਬਹੁਤ ਭੈੜਾ ਇਹ। ਇਹ ਦੇਖਦਾ ਦੇਖਦਾ ਸ਼ਾਇਦ ਗੁੱਜੂ ਵੇਖ, ਦੇਖਦਾ ਗੁੱਜੂ। ਹਾਂ
ਤੇਰਾ ਪੋਤਰਾ ਕਿੱਧਰ ਗਿਆ?
ਚੱਕ ਲਓ, ਮੋਢੇ ਲਾ ਲਓ ਹੁਣ।
ਸਹੀ
ਚੱਕ ਚੱਕ ਮੁੰਡਾ।
ਐਂ ਸਿੱਧਾ ਚੱਕਣਾ।
ਹਾਂ ਧਿਆਨ ਨਾਲ, ਇਹਨੇ ਤਾਂ ਐ ਚੱਕਣਾ ਵਾ।
ਨਿੱਕੀ ਜਿਹੀ ਤੇ ਹੈਗੀ ਆ।
ਇਹ ਧੌਣ ਤੇ ਹੱਥ ਰੱਖੀ ਸੋਨਾ ਐ ਚੱਕ ਕਰਦਾ। ਮੂੰਹ ਇਹ ਕੀ ਕਰਦਾ, ਮੂੰਹ ਇਹ ਕੀ ਕਰਦਾ? ਚੱਕਿਆ ਵੀ ਨਿਗਾਹ ਜਿਹਾ ਲੱਗਣ ਡਿਆ ਨੇ ਇਹਦੇ।
ਚੂਹੇ ਲੱਗਦਾ ਤੁਹਾਡੇ ਕੋਲ ਚੱਕਰ।
ਹਾਂ, ਕੀ ਦੇਖਦਾ ਬਾਪੂ ਤੇਰਾ? ਮੈਂ ਬਾਪੂ ਬਾਪੂ ਤੇਰਾ ਪਿਓ ਆ ਮੈਂ, ਤੈਨੂੰ ਨੀ ਪਤਾ ਲੱਗਦਾ?
ਹੁਣ ਦੱਸ ਦਾ ਦੱਸ ਦਾ ਵੇਖੀ ਹੋਰ ਦੱਸ ਦਾ ਹੋਰ ਆ ਉਹਨੂੰ।
ਤੈਨੂੰ ਨੀ ਪਤਾ ਲੱਗਦਾ ਤੇਰੇ ਪਿਓ ਆ? ਮੇਰਾ ਸੋਹਣਾ ਬੁੱਟੜਾ ਨਾ ਮੇਰੇ ਕੁਛ ਹੁੰਦਾ।
ਝੱਗਾ ਇਧਰੋਂ ਘੁੱਟ ਕੇ ਵੇਖੀ ਫੜਿਆ, ਝੱਗਾ ਵੇਖੀ ਫੜਿਆ। ਲੈ ਇੰਨਾ ਘੁੱਟ ਕੇ ਫੜਿਆ ਹੈ ਇਹ ਇੱਧਰ।
ਉਹਨੂੰ ਯਕੀਨ ਹੀ ਹੈ ਨਹੀਂ ਕਿ ਉਹ ਮੈਨੂੰ ਸੱਟ ਦੂਗਾ।
ਸਿੱਟ ਨਾ ਦਵੇ। ਇਹ ਕੁਦਰ ਹੱਥ ਪਾਇਆ ਇੱਧਰ। ਲੈ ਆ ਲੈ ਏਦਾਂ ਵੇਖ
ਬਾਪੂ ਨੇ ਪਿਆਰ ਹੀ ਬੜਾ ਵਾ ਸਾਡਾ।
ਪਿਆ ਵੇਖ ਵੇਖ ਲਾ ਆਰਾਮ ਨਾਲ ਸਰ ਆਪਣੇ ਧੋਣ ਚੱਕ ਲੈਂਦਾ ਹੁੰਦਾ ਤਾਂ ਨੂੰ ਹਨਾ। ਹੂੰ
ਹਮ, ਕਰੋ ਕਰੋ ਕੰਮ।
ਢਿੱਡ ਢਿੱਡ ਕਿ ਚਿੱਬਾ ਹੋ ਗਿਆ ਤੇਰਾ ਢਿੱਡ ਓਏ।
ਤੁਹਾਨੂੰ
ਆ ਦੇਖੀ ਢਿੱਡ ਦੇਖੀ, ਏਦਾਂ ਹੋਣਾ ਚਾਹੀਦਾ ਸਿੱਧਾ।
ਕਹਿੰਦਾ ਚਿੱਬਾ ਹੋ ਗਿਆ।
ਕਿੱਦਾਂ ਕਰ ਸਿੱਧਾ ਢਿੱਡ।
ਇਦਾਂ ਕਰੋ, ਇਦਾਂ ਇਦਾਂ ਇੱਦਾਂ। ਮੇਰੀ ਗੱਲ ਸੁਣੋ, ਇਦਾਂ ਗੋਲ ਇਦਾਂ ਪੂਰਾ। ਮਾੜਾ ਜਿਹਾ ਮਾੜਾ ਜਿਹਾ ਤਾਂ ਨੱਪੋ ਵਿਚਾਰੇ ਨੂੰ।
ਕੁਦਕਦੀ ਆਉਂਦੀ ਹੈ।
ਤੁਸੀਂ ਤਾਂ ਐਂ ਕਰਦੇ ਦੁੱਖ ਲੱਗਦਾ।
ਮੈਂ ਦੁੱਖ ਨਾ ਲੱਗੇ। ਕੁਦਕਦੀ ਆਉਂਦੀਆਂ ਹੋਣਗੀਆਂ।
ਹੋਰ ਤਾਂ ਹੀ ਤਾਂ ਢਿੱਡ ਐ ਕਰਾਊਗਾ ਇਹ ਕੁੱਤ ਨਹੀਂ ਹੁੰਦੀਆਂ।
ਚਲੋ ਲੱਤਾਂ ਤੇ ਕਰੋ।
ਆ ਸ਼ੇਰ ਬੱਗਾ ਬਣ ਤੂੰ, ਸ਼ੇਰ ਬੱਗਾ ਬਣਨਾ।
ਫਿਰ ਬੱਗਾ ਬਣ ਕੇ ਕੀ ਕਰਨਾ? ਪਾਪਾ ਨੂੰ ਢੋਣਾ।
ਹੂੰ।
ਪਾਪਾ ਨੂੰ ਢਵਾ ਦੋ।
ਹੋਰ ਪਾਪਾ ਨੂੰ ਢਵਾਵਾਂਗੇ।
ਐਕਸਰਸਾਈਜ਼ ਵੀ ਕਰਾ ਦੋ।
ਹਾਂ,
ਗੋਲ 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 ਘੁਮਾਓ।
ਏਦਾਂ ਥੋੜਾ ਜਿਹਾ ਸਾਈਕਲ ਚਲਾਉਂਦੇ ਹੁੰਦੇ ਆ।
ਓਹੋ, ਪਹਿਲਾਂ ਇੱਕ ਲੱਤ, ਹਾਂ, ਇਦਾਂ।
ਹਾਂ, ਏਦਾਂ ਹੌਲੀ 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 ਹੌਲੀ, ਪੋਲਾ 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 ਪੋਲਾ।
ਫਿਰ ਇਦਾਂ ਹੀ ਕਰਦਾ ਸੀ, ਹੋਰ ਕਿੱਦਾਂ ਕਰਦਾ ਸੀ?
ਤੂੰ ਸਿੱਧੀ ਸਿੱਧੀ ਮਾਰਦੇ ਸੀ।
ਹਾਂ, ਤੇ ਫਿਰ ਫਿਰ ਆ ਇਹ ਸਾਈਕਲ ਚਲਾਉਣਾ ਨਹੀਂਗਾ। ਆਪਦੀਆਂ ਮਰੀ ਜਾਣੀਆਂ, ਆਪ ਨੂੰ ਭਾਵੇਂ ਮਾੜਾ ਮੋਟਾ ਪਤਾ ਨਾ ਹੋਵੇ।
ਤੂੰ ਕੋਰਸ ਕਰਕੇ ਆਇਆ?
ਹੂੰ, ਤੇ ਇਹ ਕਿਹੜਾ ਕੋਰਸ ਕਰਕੇ ਆਈ ਹੈ? ਤੂੰ ਵੱਡਾ ਹੋ ਗਿਆ ਹਨਾ।
ਹੋਰ ਹੋਊਗਾ ਹੀ।
ਇਹ ਵੱਡਾ ਹੋਊਗਾ, ਮਹੀਨੇ ਤੋਂ ਉੱਤੇ ਹੋ ਗਿਆ ਤਾਂ ਛੋਟਾ ਥੋੜੋ ਰਹੂਗਾ।
ਇਹ ਫੇਸ ਦਾ ਤੀਜੇ ਮਹੀਨੇ 'ਚ ਪਤਾ ਲੱਗੂਗਾ ਜਾ ਕੇ ਹਨਾ।
ਇਹ ਕਿਹਦੇ ਵਰਗਾ ਹੈ?
ਨਹੀਂ, ਮਤਲਬ ਮਤਲਬ ਫੇਸ ਦਾ ਲੁੱਕ ਕਿੱਦਾਂ ਦਾ ਆਉਂਦਾ ਤੀਜੇ ਚੌਥੇ ਮਹੀਨੇ ਜਾ ਕੇ ਪਤਾ ਲੱਗੂ।
ਅੱਛਾ,
ਹਮ ਬਣਾਉਣ ਲੱਗੇ
ਇਹ ਇਹ ਓਹੋ, ਕਰੰਟ ਆਉਣ ਲੱਗ ਜਾਣਾ, ਮੈਂ ਮਾਰਨਾ ਚਲਾ ਕੇ ਉਹਨੇ। ਆ ਤਾਰ ਨਾ ਗਿੱਲੀ ਕਰੀ ਆ।
ਕਿੱਥੇ ਮਾਰੂ ਚਲਾ ਕੇ
ਚਲਾ ਕੇ ਮਾਰਨਾ ਉਹਨੇ ਮੈਂ ਸੋਸ਼ਲ ਚ।
ਤੇਰਾ ਨਵਾਂ ਇਹ ਨਵਾਂ
ਤਾਰ ਜੇ ਸਾਡੀ ਗਰੀਬਾਂ ਦੀ ਤਾਰ ਦੇਖੋ, ਇੱਕ ਦੋ ਤਿੰਨ ਤੇ ਚਾਰ ਅਚਾਰ
ਨਵਾਂ ਹੇਅਰ ਸਟਾਈਲ ਬਣ ਜਾਣਾ, ਦੇਖ ਲੈ ਲਾਡੀ।
ਸਾਰੇ ਵਾਲ ਤਾਂ ਨੂੰ ਹੋਏ ਨੇ।
ਤਾਂ ਹੋ ਜਾਣੇ ਆ।
ਇੱਕ ਇੱਧਰ ਲੱਗਾ ਹੋਇਆ, ਇੱਕ ਆ ਲੱਗਾ ਹੋਇਆ ਵਾ।
ਹਮ।
ਲੈ ਚੁੰਨੀ ਦੇ ਤੇਰੀ ਪੁੰਜੀ ਨਾਲ
ਉੱਥੇ ਰੱਖ ਲਓ ਲਾਗੇ।
ਕਿੱਥੇ
ਉੱਥੇ ਸੁੱਚ ਲਾਗੇ। ਲਾਈਟ ਹੈਗੀ?
ਉੱਥੇ ਹੀ ਰੱਖਾਂ।
ਹੈਂ?
ਸੋਚ
ਲਾਈਟ ਆ ਗਈ।
ਪਾ ਕੇ ਵਿੱਚ ਖੰਡ ਪਾ ਲਓ। ਖੰਡ ਕਿਉਂ
ਸ਼ੂਗਰ ਨਹੀਂ ਪਾਉਣੀ।
ਖੰਡ ਕਿਹਦਾ ਬਣੀ ਨਹੀਂ।
ਪਾਉਣਾ ਨਹੀਂ? ਸ਼ੂਗਰ ਹੋ ਜਾਊਗੀ।
ਖੰਡ ਖੰਡ ਨਹੀਂ ਨਹੀਂ ਉਹ ਜਿਮ ਲੱਗਿਆ।
ਹਾਂ, ਚਲ ਰਹਿਣ ਦੋ।
ਮੈਂ ਕਿਹਾ ਸ਼ੂਗਰ ਨਹੀਂ ਪਾਉਣੀ, ਖੰਡ ਤਾਂ ਪਾ ਸਕਦੇ ਆ।
ਆਹੋ,
ਆ ਬਾਲਟੀ ਹੈਗੀ ਤੇ ਸੀਗੀ
ਇਹ ਤਾਂ ਦੂਸਰੀ ਆ।
ਮੈਨੂੰ ਲੱਗਾ ਕਿ
ਉਹ ਚ
ਉੱਚ
ਮੈਨੂੰ ਲੱਗਾ ਕਿ ਬਾਲਟੀ 'ਚ ਜੂਸ ਬਣਾਊਗਾ।
ਇਹ ਚ ਹੀ ਬਣਾ ਲਈਏ ਬਰੇ। ਲਿਆ ਤੂੰ ਚੱਕ ਲੈ, ਚੱਕ ਲੈ।
ਲੈ, ਚੱਲ ਪਾ ਲਾ ਜਿੰਨੀ ਮਲਾਈ ਚੱਲ ਕਰਨਾ।
ਮਲਾਈ ਪਿਛਾਂ ਕਰ ਲੈ ਜੱਗ ਵਾਲੀ।
ਹੂੰ ਕੁਝ ਚਮਚਾ ਚੱਕੀ ਤੁਹਾਨੂੰ ਜੂਸ ਬਣਾ ਕੇ ਦਿਖਾਉਣਾ ਕਿੱਦਾਂ ਬਣਾਈਦਾ।
ਚੱਕ ਕੇ ਮਲਾਈ ਤੋਂ ਚਮਚੇ ਨਾਲ ਖਾ ਨਾ ਜਾਈ।
ਕਿੰਨਾ ਪਾਵਾਂ?
ਪੁੱਛ ਲਾ।
ਦਸ
ਬਹੁਤ ਆ।
ਬਹੁਤ ਹੋਣਾ ਚਾਹੀਦਾ।
ਘੱਟ।
ਹੈਂ, ਦੇਖ ਲਈ
ਚੱਲ ਦੇਖ ਲਾਂਗੇ ਥੋੜਾ
ਥੋੜਾ
ਹੈਂ,
ਥੋੜਾ।
ਥੋੜਾ ਤੇਰਾ ਗ- ਕੇਲੇ ਜ਼ਿਆਦੇ ਆ ਸਾਡੇ। ਪੁੱਛ।
ਲੈ ਦੁਬਾਰੇ ਬਣਦੇ ਮਲਾਈ ਨਾ ਚੱਲ ਦੇਖਦੇ।
ਚੱਲਣ ਦੇ ਮਾਈ ਸਣੇ ਮਲਾਈ।
ਬਸ ਬਸ ਬਸ।
ਅੱਧਾ ਰਹਿ ਗਿਆ, ਬਹੁਤ ਅੱਧਾ ਯਾਰ ਆ ਗਏ।
ਪਿਆ ਆ ਪਿਆ ਦੁੱਧ।
ਲੈ ਦੁੱਧ ਵਾਧੂ, ਮੈਂ ਦੁੱਧ ਇੰਨਾ ਕੀ ਆ, ਕਰੰਟ ਤੇ ਨਹੀਂ ਆਉਂਦਾ।
ਦੇਖ ਲਾ, ਦੇਖ ਲਾ ਨਜ਼ਾਰੇ,
ਲੈ ਇੱਧਰ ਆ, ਪਲੱਗ ਦੇ ਕੋਲ ਹੀ ਆਇਆ ਲੱਗਿਆ ਨਾਲ ਦੀਆਂ ਲਾ ਮਲਾਈਆਂ।
ਆ ਚੱਲ ਇਹ ਵੀ ਚੱਲ।
ਦੇਖ ਲੈ ਨਜ਼ਾਰੇ।
ਚੱਲ ਦੇਖ ਦਮੀ। ਬਸ ਠੀਕ ਹੈ।
ਪਰ ਇਹ ਤਾਂ ਇਹ ਵੇਖੀ ਕਰਤਾ ਪੁੱਠੇ ਕੰਮ। ਇਹਦੇ ਜਿਵੇਂ ਬਿੱਲਾ ਗਾ- ਗਲੇ 'ਚ ਕੁਛ ਫਸਿਆ ਹੁੰਦਾ ਉਵੇਂ ਕਰਨ ਡਿਆ।
ਮਸਕਰ ਅੱਜ ਬਣ ਲੱਗੇ ਛੋਲੇ। ਛੋਲੇ ਭੇਂ ਕਿਆ ਤੋਂ ਨਹੀਂ ਪਹਿਲਾਂ।
ਚੇਤੇ ਭੁੱਲ ਗਏ। ਮੈਂ ਕਿਹਾ ਹੁਣ ਮੈਨੂੰ ਚੇਤਾ ਆਇਆ, ਮੈਂ ਕਿਹਾ ਚੱਲ ਛੋਲੇ ਧਰ ਲੈ, ਇਹ ਛੇਤੀ ਹੋ ਜਾਣੇ ਆ। ਡਾਲਰ ਆ, ਡਾਲਰ ਆ, ਇਹ ਬਾਹਰਲੇ ਦੇਸ਼ੋਂ ਆਏ ਆ।
ਹੂੰ ਦੇਖ ਲਓ ਜੀ, ਇਹ ਮੰਮੀ ਦਾ ਇੱਕ ਹੀ ਕੰਮ ਆ ਕਿ ਰੋਟੀਆਂ ਪਕਾਉਣੀਆਂ, ਖਾਣੀਆਂ ਬਸ।
ਹੂੰ।
ਉਹ ਵੀ ਚੇਤਾ ਭੁੱਲ ਗਿਆ ਜੀ ਮਾਂ ਨੂੰ ਸਾਡੀ ਨੂੰ। ਇਹਦੇ ਇਹਦੇ ਕੱਪੜੇ ਕਿੱਧਰ ਗਏ ਸਾਰੇ?
ਮਾਂ ਨੂੰ ਚੇਤਾ ਕਰ
ਕੱਪੜੇ ਕਿੱਧਰ ਗਏ ਦੇਖ
ਲਾ ਲੈ।
ਸਾਰੇ?
ਸੁੱਕ ਗਿਆ ਸੀ।
ਅੱਜ ਜੀ ਸਾਰੀ ਦਿਹਾੜੀ ਮੈਂ ਕਾਕੇ ਨੂੰ ਸੰਭਿਆ ਉਹਦੇ ਨੂੰ, ਕਾਕਾ ਉੱਠਿਆ ਨਹੀਂ ਪਰ।
ਉੱਠਣ ਵਾਲਾ ਹੀ ਆ ਹੁਣ, ਤਿਆਰ ਰਹੋ।
ਇੰਨਾ ਬਾਹਲਾ ਨਹੀਂ ਆਉਣਾ, ਮਾਲਸ਼ ਕਰਤੀ ਤੂੰ।
ਮਾਲਿਸ਼ ਤਾਂ ਬਹੁਤ ਕੀਤੀ ਆ। ਆਵੇ
ਬਾਹਲੀ ਕਰਤੀ ਤਾਂ ਹੀ ਤੂੰ ਉੱਠਿਆ ਨਹੀਂ ਅੱਜ।
ਲੱਤਾਂ ਦੇ ਕਿੰਨੀ ਮੋਟੀਆਂ ਮੋਟੀਆਂ ਹੋਈਆਂ, ਮਾਲਿਸ਼ ਕੀਤੀ ਮੈਂ।
ਪੰਜਾਬੀ ਜੀ ਨਹੀਂ ਪੂਰੀਆਂ ਆਉਣੀਆਂ।
ਲੱਗ ਗਿਆ ਰੋਣ।
ਹਮ ਉੱਠਣ ਵਾਲਾ ਹੀ ਆ।
ਐ ਲਾਲ ਹੋ ਜਾਂਦਾ, ਲਾਲ ਬੁੱਕੋ ਜੋ
ਕਿ ਲੜਾਵੇ ਕਿਦਾਂ ਉਹਨੂੰ।
ਕੇਲ ਦਾ ਲਾਲ ਹੋ ਜਾਂਦਾ ਜਮਾ।
ਇਹ ਕਹਿੰਦਾ ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਤੈਨੂੰ ਮੈਂ ਦੱਸਦਾ, ਤੈਨੂੰ ਮੈਂ
ਕੌਣ ਕੌਣ
ਤੈਨੂੰ ਐ ਕਹਿੰਦਾ ਇਹ।
ਹੱਥ ਲਾ ਕੇ ਦੇਖਦੀ, ਗਿੱਲਾ ਵੀ ਨਹੀਂ ਕੀਤਾ, ਹੱਥ ਲਾ ਕੇ ਦੇਖਦੀ ਥੱਲੇ।
ਜਦੋਂ ਇਹ ਕਰਦਾ ਕਹਿੰਦੀ ਹੁਣ ਕੀ ਪਤਾ ਇਹਦਾ ਪ੍ਰੋਸੈਸ ਵੀ ਚਾਲੂ ਹੋ ਗਿਆ।
ਕਿਵੇਂ ਕੀ ਪ੍ਰੋਗਰਾਮ ਆ? ਗੰਡੇ ਚੀਰੀ ਜਾਂਦਾ।
ਜੀ ਵਿਆਹ ਨਾ ਕਰਾ, ਉਹ ਮੈਂ ਇਹ ਨਾ ਜੀ ਭਾਈ, ਉਹ ਵਿਆਹ ਨਾ ਕਰਾਇਓ। ਵਿਆਹ ਕਰਾ ਕੇ ਗੰਢੇ ਛਿੱਲਣ ਵਾਲੀ ਜ਼ਿੰਦਗੀ ਆ ਜਾਂਦੀ ਆ।
ਆਹੋ ਆਹੋ, ਆਹ ਕੁਝ ਕਰਨਾ ਪੈਂਦਾ ਵਿਆਹ ਤੋਂ ਮਗਰੋਂ, ਮੰਮੀਆਂ ਨਾਲ ਕੰਮ ਕਰਾਉਣਾ ਪੈਂਦਾ ਹੈ।
ਆ ਲੈ, ਆ ਕੀ ਹੋ ਗਿਆ?
ਕੀ ਹੋਇਆ?
ਉਹ ਕਾਲਾ ਸੀ ਗੰਡਾ।
ਕੀ ਹੋਇਆ?
ਹੱਥ ਕਾਲੇ ਹੋ ਗਏ।
ਆ ਲੈ, ਉਹ ਗੰਢੇ ਹੁੰਦੇ ਹੀ ਆ।
ਗੰਡੇ ਕਾਲੇ ਹੁੰਦੇ ਨੇ।
ਗੰਡੇ ਮੈਂ ਗੰਡੇ ਹੋ ਗਏ, ਬੰਦੇ ਹੋ ਗਏ, ਕਾਲੇ ਹੋ ਗਏ। ਬੰਦੇ ਤਾਂ ਕਾਲੇ ਸੁਣੇ ਸੀ ਮੈਂ।
ਗੰਢਿਆਂ ਦਾ ਐਕਸਪੀਰੀਅੰਸ ਹੈ ਨਹੀਂਗਾ ਬਾਈ ਤੈਨੂੰ।
ਇਹ ਜਿੱਦਾਂ ਦਾ ਬੰਦਾ ਹੋਏ ਉਦਾਂ ਦੇ ਗੰਢੇ ਹੋ ਜਾਂਦੇ ਆ। ਹੈਂ?
ਕਿੰਨੇ ਖੇਲਣੇ ਆ?
ਕਿਹਨੇ ਛਿੱਲਿਆ?
ਚਿਕਨ ਸ਼ੈਸ਼ਰੀ ਬਣਾਈ, ਚਿਕਨ ਸ਼ੈਸ਼ਰੀ।
ਹਾਂ ਹਾਂ, ਬਣਾਉਣੀ ਤੁਹਾਡੇ ਜੀ ਟਾਈਮ ਤੱਕ।
ਉਹ ਉਹ ਚ ਤਾਂ ਮਾਵਾ ਹੀ ਪੈਣਗੇ ਫਿਰ, ਉਹ ਚ ਤਾਂ ਮਾਵਾ ਹੀ ਪੈਣਗੇ।
ਹੈਂ? ਉਹ ਤਾਂ ਸਾਰੇ ਪੈ ਜਾਣੇ ਉੱਥੋਂ ਵਾਲੇ, ਉਹ ਸਾਰੇ ਪੈ ਜਾਣੇ ਅੰਦਰ ਦੇ।
ਹੈਂ? ਲਾ ਦੇ ਗੰਡੇ ਛਿਲਾ ਦੇ।
ਬਸ ਕਰਾਂ। ਆਪਕਾ ਕੰਮ ਆਪਣੇ ਆਪ ਕਰੋ ਭਈਆ ਜੀ।
ਭਾਬੀ ਸਮਾਨ ਲਿਆਉਂਦੀ ਉਹਦਾ ਚੀਰਦਾ ਹੀ ਹੋਇਆ।
ਹਾਂ, ਤੈਨੂੰ ਸਮਾਨ ਬੈਠੇ ਨੂੰ ਮਿਲੀ ਜਾਂਦਾ ਲਿਆਉਣ ਵਾਸਤੇ।
ਫੜਾਈ ਜਾਂਦੇ ਛਿਲਦੇ ਹਾਂ।
ਤੈਨੂੰ ਵਾਹਵਾ ਲੱਗਾ ਹੋਇਆ।
ਮੈਂ ਸੀ ਨਾ ਕੁਝ ਕੁੱਟ ਦੇ।
ਆ ਲੈ, ਕਾਲਾ ਗੰਡਾ। ਹੱਥ ਕਾਲੇ ਹੋ ਗਏ,
ਬਸ।
ਬਸ ਰੱਜ ਗਿਆ ਕਰਤਾ ਕੰਮ ਛਿਲਦੇ।
ਹੱਥ ਹੱਥ ਕਾਲੇ ਹੋ ਗਏ, ਹੱਥ ਧੋ ਕੇ ਆਇਆ। ਹੋਰ ਪੰਜ ਛੇ ਹਿਲਤੇ ਵਾਧੂ ਆ।
ਮੈਂ ਕਿਹਾ ਹਾਰ ਗਿਆ।
ਨਹੀਂ, ਵਾਧੂ ਆ ਪੰਜ ਛੇ।
ਹਾਂ, ਵਾਧੂ ਬਥੇਰੇ ਹੋਣੇ ਆ, ਵੱਡੇ ਹੀ ਹੋਣੇ ਆ।
ਹੈ ਤਾਂ ਵੱਡੇ।
ਹੂੰ।
ਹਾਂ, ਸੋ ਆਪਣੇ ਹੁਣ ਪੱਕ ਗਈਆਂ ਰੋਟੀਆਂ। ਹੂੰ ਮੰਮੀ ਮੰਮੀ ਨੂੰ ਸਾਹ ਸਾਹ ਦੇ ਜਿਹੜੇ ਪਤਾ ਨਹੀਂ ਕਿੰਨੇ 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 ਦੀ ਰੋਟੀਆਂ ਪਕਾ ਕੇ ਗੱਡੀ ਹੁੰਦੀ ਹੈ। ਹੈਂ?
ਸਾਹ ਨਿਕਲਦਾ ਨੀਗਾ, ਫਸਿਆ ਹੋਇਆ ਕਾਲਜੇ ਜਿਹਾ ਤੇ ਨਿਕਲਦਾ ਹੀ ਨੀ ਕੰਜਰਾਂ ਦਾ। ਹਾਂ।
ਸੋ ਸਰ ਹੋ ਗਿਆ ਆਪਾਂ ਨੂੰ ਡੇਢ ਮਹੀਨਾ ਹੋ ਗਿਆ ਨਾ ਸਰ ਆਪਰੇਸ਼ਨ?
ਨਹੀਂ ਨਹੀਂ, ਮਹੀਨੇ ਤੋਂ ਉੱਪਰ ਹੋ ਗਿਆ।
ਮਹੀਨਾ, ਮਹੀਨੇ ਤੋਂ ਮਤਲਬ ਮਹੀਨੇ ਤੋਂ ਦੋ ਕੁ ਦਿਨ ਜ਼ਿਆਦਾ ਹੋਏ ਹੈਨਾ।
ਹਾਂ, ਦੋ ਬਸ ਦੋ ਕੁ ਦਿਨ।
ਤੇ ਹੁਣ ਵਧੀਆ ਕੰਮ ਕਰਨ ਲੱਗ ਗਈ ਹੌਲੀ ਹੌਲੀ ਕਰਕੇ, ਥੋੜਾ ਮੋਟਾ ਥੋੜਾ ਮੋਟਾ, ਮਤਲਬ ਖੜੇ ਖੜੇ ਜਿਵੇਂ।
ਹਜੇ ਅਸੀਂ ਲਾਈ ਨਹੀਂ, ਬਸ ਉਹਨੇ ਰੋਟੀਆਂ ਥੱਲੀਆਂ ਮੈਂ ਪਾ
ਹਾਂ, ਰੋਟੀਆਂ ਥੱਲੀਆਂ, ਅਸੀਂ ਕੰਮ ਨਹੀਂ ਲਾਉਂਦੇ ਹਜੇ ਛੇਤੀ, ਭਾਵੇਂ ਜੋ ਮਰਜ਼ੀ ਕਹੀ ਜਾਵੇ, ਜਿੱਦਾਂ ਮਰਜ਼ੀ, ਪਰ ਅਸੀਂ ਦੋ ਤਿੰਨ ਮਹੀਨੇ ਇਹ ਕੰਮ ਨਹੀਂ ਲਾਉਣਾ ਢੰਗ ਨਾਲ ਜੀ।
ਹਾਂ, ਕੰਮ ਹੀ ਕਰਨਾ ਮੁੜ ਕੇ ਸਾਰੀ ਉਮਰ।
ਮੈਂ ਸਾਰੀ ਉਮਰ ਕੰਮ ਨਹੀਂ ਕਰਨਾ।
ਤੇ ਚਾਹ ਬਣਾ ਲੈਂਦੀ ਕਦੀ ਕਦੀ।
ਆਹ ਤਾਂ ਸਟੂਲ ਗਿੱਲਾ ਵਾ।
ਹੈਂ, ਇਹ ਗਿੱਲਾ ਮੈਂ ਆਟਾ ਦਿੰਦੀ ਖੜੇ ਖੜੇ ਕਰਨ ਵਾਲਾ ਜਿਹੜਾ ਕੰਮ
ਹੂੰ? ਆਪਾਂ ਵਲੋਗ ਦਾ ਐਂਡ ਕਰ ਦਿੰਦੇ।
ਆ। ਆ ਨਹੀਂ ਚੜਿਆ ਸੀ, ਉਹ ਚੜਿਆ ਹੋਇਆ ਸੀ ਉੱਥੇ ਢੇਰ ਚ ਬਾਂਗਾ ਦਿੰਦੇ ਸੀ ਉੱਤੇ ਚੜ ਕੇ।
ਕੀ
ਕਦੋਂ?
ਆ ਸਾਹਮਣੇ ਇੱਥੇ ਆਪਣੇ ਆ ਜਿਹੜਾ ਢੇਰ ਜਿਹਾ ਬਣਿਆ ਹੈ।
ਕ- ਨਹੀਂ, ਆਪਾਂ ਕਦੋਂ ਚੜ ਗਏ?
ਨਾ ਵੀ
ਕੌਣ ਸੀਗਾ ਫਿਰ ਸਾਹਮਣੇ?
ਕੌਣ ਸੀਗਾ?
ਕਦੋਂ?
ਪਤਾ ਨਹੀਂ ਮੈਨੂੰ, ਮੈਂ ਤਾਂ ਦੇਖ ਕੇ ਪੁੱਠੀ ਆ ਗਈ। ਮੈਂ ਇੱਧਰ ਦੇਖਦੀ, ਇੱਧਰ ਰੋਟੀਆਂ ਲੈਣ ਆਏ ਹੋਏ ਸੀਗੇ। ਮੈਂ ਕਿਹਾ ਤੁਸੀਂ ਆ। ਮੈਂ ਕਿਹਾ ਇਹਨਾਂ ਨੇ ਕਹਿਣਾ ਮੰਮੀ ਪਤਾ ਨਹੀਂ ਕੀ ਦੇਖਦੀ ਅੱਜ ਫਿਰ।
ਟੇਰ ਟੇਰ
ਨਹੀਂ
ਉਹ
ਮਿੱਟੀ ਵਾਲਾ।
ਨਹੀਂ
ਮਿੱਟੀ ਦਾ ਢੇਰ ਜਿਹੜਾ ਕੱਲ ਨੂੰ ਫੋਨ ਲਾਇਆ ਸੀ,
ਨਹੀਂ ਨਹੀਂ, ਆਪਾਂ ਤਾਂ ਗਏ ਹੈ ਹੈ ਆਪਾਂ ਨਹੀਂ ਗਏ।
ਆਪਾਂ ਤਾਂ ਆਏ ਨਹੀਂ ਇੱਧਰ। ਅਸੀਂ ਤਾਂ ਉੱਧਰ ਟੱਪ ਕੇ ਕਾਕੇ ਕੋਲ ਚੱਲ ਗਏ ਉੱਧਰ।
ਉੱਥੇ ਚੱਲ ਗਏ ਸੀ।
ਹਾਂ, ਇੱਥੇ ਆਈ ਨਹੀਂ ਇੱਧਰ।
ਇਸ ਤੋਂ ਰੁਕੇ ਨਹੀਂ।
ਪਤਾ ਨਹੀਂ ਫਿਰ ਹੋਰ ਕੋਈ ਹੋਊ ਹੈ।
ਬਾਂਗਾ ਦਿੰਦੇ ਸੀ ਬਾਂਗਾ।
ਉਹ ਗੱਲ ਕਰ ਮੰਮੀ ਕੇ ਓਦਾਂ ਕਹਿੰਦੀ ਮਜ਼ਾਕ 'ਚ।
ਸਵੇਰੇ ਢੇਰ ਤੇ ਚੜ ਕੇ ਬਾਂਗਾ ਦਿੰਦੇ ਸੀ।
ਮੈਂ ਕਿਹਾ ਉੱਥੇ ਕੁੱਕੜ ਤਰ੍ਹਾਂ ਖੜੇ ਤੁਸੀਂ, ਉੱਥੇ ਬਾਂਗਾ ਦਿੰਦੇ ਸੀ, ਤੁਸੀਂ ਕਹਿੰਦੇ ਅਸੀਂ ਹੈ ਹੀ ਨਹੀਂ ਸੀ।
ਨਹੀਂ ਨਹੀਂ, ਢੇਰ ਤੇ ਆਪਾਂ ਕਦੋਂ ਚੜਨਾ ਯਾਰ?
ਨਹੀਂ ਨਹੀਂ, ਅਸੀਂ
ਓਹੋ, ਮੈਂ ਕਿਹਾ ਬਾਹਰ ਗਏ ਸੀ ਨਾ ਤੁਸੀਂ, ਕਹਿੰਦੇ ਬਾਹਰ ਚੱਲੇ ਸੀ।
ਭੂਤ ਪਾ ਦੇਖ ਲਿਆ ਤੂੰ ਕੋਈ?
ਹੈ ਭੂਤ ਨਾ ਦੇਖ ਲਿਆ ਇੱਥੇ, ਮੈਂ ਭੂਤੋਂ ਡਰਦੀ ਥੋੜੋ ਹਾਂ।
ਭੂਤ ਪਾ ਦੇ। ਤੇ ਫਿਰ ਫੋਨ ਤੇ ਗੱਲ ਆਪਣੇ ਤਾਂ ਹੈ ਹੀ ਨਹੀਂ ਕੋਈ ਆਸੇ ਪਾਸੇ ਚ ਕਰਨ ਵਾਲਾ।
ਉਹ ਕੋਈ ਰੋਟੀ ਲੈਣ ਆਇਆ ਹੋਣਾ, ਉਹ ਖੜਾ ਹੋਊਗਾ ਢੇਰ ਤੇ ਚੜ ਕੇ ਕਾਹਨੂੰ ਫੋਨ ਲਾਇਆ। ਮੈਂ ਕਿਹਾ ਨੈਟਵਰਕ ਨਹੀਂ ਆਉਂਦਾ ਹੋਣਾ।
ਇੱਧਰ ਆਇਆ ਹੋਣਾ ਕੋਈ, ਉਹ ਜਿਵੇਂ ਮੱਖਣੀ ਦਾ ਮੁੰਡਾ
ਹਾਂ, ਉਹ ਰੋਟੀ ਲੈਣ,
ਹਾਂ, ਇਹਨਾਂ ਇਹਨਾਂ ਦੇ
ਵਿਚਾਰਾ।
ਨੈਟਵਰਕ ਨਹੀਂ ਆਉਂਦਾ ਹੋਣਾ।
ਇਹਨਾਂ ਦੇ ਮਿਸਤਰੀ ਉਸਤਰੀ ਲੱਗੇ ਨੇ।
ਮੈਂ ਕਿਹਾ ਇਹ ਬਾਹਰ ਆ ਗਏ, ਨੈਟਵਰਕ ਨਹੀਂ ਆਉਂਦਾ ਹੋਣਾ ਤਾਂ ਉੱਤੇ ਢੇਰ ਤੇ ਚੜ ਗਏ ਹੋਣੇ ਮਿੱਟੀ ਮਿੱਟੀ ਵਾਲੇ ਤੇ।
ਮਿਸਤਰੀ ਲੱਗੇ ਹੋਣਾ। ਚਲੋ ਜੀ,
ਉੱਥੇ ਉੱਥੇ ਤੇ ਜ਼ਿਆਦਾ ਨੈਟਵਰਕ ਥੋੜੀ ਆ ਜਾਊਗਾ।
ਮੈਂ ਕਿਹਾ ਕੀ ਤਾਂ ਕੁੱਕੜ ਉੱਥੇ ਚੜ ਕੇ ਬਾਂਗਾ ਦਿੰਦੇ ਹੋਣਗੇ।
ਨਹੀਂ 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 ਨਹੀਂ।
ਹੈ।
ਚੱਲ ਹੁਣ ਕਰਦੇ ਆਪਾਂ ਵਲੋਗ the and. ਸੋ ਤੁਹਾਨੂੰ ਇਹਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਾ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੋਗ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ ਬਾਏ। ਕੀੜਾ ਵੀ।